ਇਹਨੂੰ ਮੋਹ ਆਉਂਦੇ ਆ ਜੀ।
ਡਾਕਟਰ ਆਉਂਦੇ, ਡਾਕਟਰ ਬਹਾਨੇ ਲਾਉਂਦੇ ਨੇ ਵੀ ਇਹ।
ਇੱਥੇ 2 ਵਜੇ ਮੌਜੂਦ ਸੀ। ਜਦੋਂ ਇਹ ਡੈਥ ਹੋ ਗਈ ਆ ਤੇ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ। ਅਜੇ ਤੱਕ ਫੋਨ ਉਹਨਾਂ ਦਾ ਬੰਦ ਆਉਂਦਾ, ਕੋਈ ਨਹੀਂ, ਕਿਸੇ ਨੇ ਉਹਨੇ ਫੋਨ ਹੀ ਨਹੀਂ ਕੋਈ ਚੁੱਕਿਆ। ਭਾਜੀ, ਤੁਸੀਂ ਕਲੀਅਰ ਗੱਲ ਕਰੋ, ਨਾ ਅੰਦਰ ਕੋਈ ਡਾਕਟਰ ਹੈਗਾ, ਨਾ ਕੁਛ ਹੈਗਾ।
ਇਹਨਾਂ ਦੀ ਗੱਲ ਹੋਈ ਆ ਤੇ ਫਿਰ ਇਹਨਾਂ ਦੇ ਜਿਹੜੇ ਡਾਕਟਰ ਸਾਹਿਬ।
ਕਿਹਨਾਂ ਦੀ ਜੀ? ਉਹ ਅੰਦਰ ਜੋ ਮਰਜ਼ੀ ਝੂਠ ਮਾਰਨ ਜੀ, ਕੋਈ ਡਾਕਟਰ ਸਾਹਿਬ 2 ਵਜੇ ਇੱਥੇ ਸੀਗਾ। ਇਹ ਜਦੋਂ ਦੀ ਡੈਥ ਹੋ ਗਈ ਹੈ, ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ। ਇਹ ਕੋਈ ਨਹੀਂ ਹੁਣ ਅਜੇ ਤੱਕ ਬੌੜਿਆ ਮੁਲਾਜ਼ਮ ਜ਼ਰੂਰ ਆਏ ਨੇ, ਪਰ ਇਹ ਵੀ ਅਜੇ ਵੇਖ ਲਓ ਵੀ ਤੁਹਾਡੇ ਸਾਹਮਣੇ ਕੀ ਕਹਿ ਰਹੇ ਨੇ, ਡਾਕਟਰ ਸਾਹਿਬ ਗਏ ਨੇ ਤੇ ਆਉਣ ਵਾਲੇ ਨੇ। ਮੇਰਾ ਨਾਮ ਅਰਜਨ ਸਿੰਘ ਆ, ਮਜੀਠੇ ਦੇ ਮੈਂ ਰਹਿਣ ਵਾਲਾ।
ਤੁਹਾਡੇ ਕੌਣ ਲੱਗਦੇ ਸੀ ਭਾਜੀ?
ਇਹ ਮੇਰਾ ਜੀ ਸਾਲੀ ਸਾਹਿਬ ਆ।
ਅੱਛਾ, ਕੀ ਗੱਲ ਹੋਈ ਭਾਜੀ ਇਹ?
ਗੱਲ ਜੀ, ਇਹਨਾਂ ਦੇ ਗੋਡਿਆਂ ਨੂੰ ਨੁਕਸ ਸੀਗਾ ਤੇ ਇਹਨਾਂ ਕੋਲ ਆਪਰੇਸ਼ਨ ਕਰਾਇਆ ਸੀਗਾ, ਬਿਲਕੁਲ ਠੀਕ ਠਾਕ ਹੋ ਗਿਆ ਆਪਰੇਸ਼ਨ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ। ਅੱਜ ਛੁੱਟੀ ਮਿਲਣੀ ਸੀਗੀ, ਕੋਈ ਟੀਕਾ ਕੋਈ ਲੱਗ ਗਿਆ ਉਹਨਾਂ ਕੋਲੋਂ ਗਲਤ, ਛੁੱਟੀ ਦੇਣ ਨੂੰ ਤਿਆਰ ਸੀਗੇ, ਪੈਸੇ ਵੀ ਲੈ ਲਏ ਆ 4.5 ਲੱਖ ਰੁਪਈਆ ਉਹਨਾਂ।
ਅੱਛਾ ਜੀ।
ਹਾਂਜੀ, ਤੇ ਡੈਥ ਹੋ ਗਈ ਆ ਮੌਕੇ ਤੇ, ਡਾਕਟਰ ਫਰਾਰ ਹੋ ਗਿਆ। ਪੁਲਿਸ ਮੁਲਾਜ਼ਮ ਆਏ ਨੇ, ਉਹ ਫੋਨ ਕਰ ਰਹੇ ਆ, ਇਹ ਬਿਲਕੁਲ ਨਹੀਂ ਫੋਨ ਚੁੱਕ ਰਹੇ, ਫੋਨ ਇਹਨਾਂ ਦਾ ਬੰਦ ਆ ਰਿਹਾ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਕਿ ਇਨਸਾਫ ਮਿਲੇ ਜੀ ਸਾਨੂੰ।
ਉਮਰ ਸੀ ਜੀ ਲੜਕੀ?
ਉਮਰ 26 ਸਾਲ ਜੋ ਲੜਕੀ ਦੀ ਉਮਰ ਹੈ।
ਲੜਕੀ?
ਹਾਂਜੀ, ਹਾਂਜੀ।
ਬਲੱਡ ਉਦੋਂ ਦੀ ਹੋਣ ਡਈ।
ਹਾਂਜੀ, ਇਹਨਾਂ ਕੋਈ ਚੈੱਕ ਨਹੀਂ ਕੀਤਾ, ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਆਪਰੇਸ਼ਨ ਤੋਂ ਪਹਿਲਾਂ ਚੜਾਉਂਦੇ। ਇਹਨਾਂ ਸਾਡੇ ਕੋਲ ਬਾਅਦ ਚ ਮੰਗਾਇਆ ਵਾ, ਉਹ ਅਜੇ ਤੱਕ ਨਹੀਂ ਚੜਾਇਆ, ਜੇ ਚੜਾਇਆ ਤੇ ਡੈਥ ਹੋ ਗਈ ਉਹਨਾਂ ਨੂੰ। ਹਾਂਜੀ, ਧੋਖਾਧੜੀ ਦੀ ਬਿਲਕੁਲ। ਇਹਨਾਂ ਕੋਲ ਟੀਕਾ ਲਾਤਾ, ਛੁੱਟੀ ਦੀ ਤਿਆਰੀ ਕੀਤੀ ਹੋਈ ਆ ਇਹਨਾਂ। ਹਾਂਜੀ।
ਹਸਪੀਟਲ ਕਿਹੜਾ ਜੀ? ਹਸਪੀਟਲ ਦਾ ਨਾਮ ਕੀ ਹੈ?
ਨਿਊ ਲਾਈਫ ਜੀ। ਹਾਂਜੀ, ਇਹ ਬਿਲਕੁਲ ਡਾਕਟਰ ਨੂੰ ਧੱਕਾ ਜਾਵੇ, ਇਹੋ ਜਿਹੇ ਕਿਸੇ ਨਾਲ ਹੋਰ ਨਾਲ ਧੱਕਾ ਨਾ ਹੋਏਗਾ।
ਮਾੜੇ ਬੰਦੇ ਨੇ ਇਸ ਤਰ੍ਹਾਂ।
ਹਾਂ, ਗਰੀਬ ਬੰਦੇ ਨਾਲ ਉਹਨਾਂ ਪੈਸੇ ਚੁੱਕ ਚੁੱਕ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਈਆ ਜੀ। ਇਹ ਚੰਗੇ ਭਲੇ ਨੂੰ ਇਹ ਗਰੀਬਾਂ ਨੂੰ ਰਗੜ ਰਹੇ ਨੇ ਜੀ।
ਲੋਕੀ ਰੱਬ ਮੰਨਦੇ, ਜੇ ਰੱਬ ਹੀ ਇਸ ਤਰ੍ਹਾਂ ਦਾ ਕਰੇਗਾ ਤੇ ਕਿਸ ਤਰੀਕੇ ਦੀ
ਇਹ ਵੀ ਰੱਬ ਦੇ ਚਲੋ ਕਰੇ, ਦੂਜੇ ਰੱਬ ਨੇ ਜੇ ਕਰਨਾ ਤੇ ਇਨਸਾਫ ਕਰਨ ਦੇ।
ਇਹ ਰੱਬ ਨਹੀਂ ਹੈਗੇ।
ਇਹ ਰੱਬ ਦੇ ਖਿਲਾਫ ਨੇ।
ਜਲਾਦ ਨੇ।
ਇਹ ਜਲਾਦ ਨੇ।
ਇਹ ਜਲਾਦ ਨੇ। ਇੱਧਰ ਤਿੰਨ ਚਾਰ ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ। ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬਟਾਲੇ ਤੋਂ ਜੀ।
ਹਾਂਜੀ, ਕੀ ਮੈਟਰ ਜਿਹੜਾ ਤੁਸੀਂ ਹਸਪਤਾਲ ਬਾਹਰ ਧਰਨਾ ਲਗਾਇਆ ਜੀ?
ਇਹ ਸਰ, ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਸੀ ਇਹਨਾਂ ਦਾ। ਦੀਦੀ ਸਾਡੇ ਵੱਡੇ 27 28 ਸਾਲਾਂ ਦੇ ਆ।
ਅੱਛਾ ਜੀ।
ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਤੋਂ ਥਾਂ ਚੱਲਦਾ ਰਿਹਾ। ਸਾਡੇ ਕੋਲ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ, ਸ਼ੁੱਕਰ ਸ਼ਨੀਵਾਰ ਦਾ, ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ।
ਅੱਛਾ ਜੀ।
ਬਲੱਡ ਉਹਨੂੰ ਚੜਾਇਆ ਨਹੀਂ ਹੈਗਾ, ਬਲੀਡਿੰਗ ਹੁੰਦੀ ਰਹੀ ਉਹਨਾਂ ਦੇ।
ਹਾਂਜੀ।
ਇਹ ਡਾਕਟਰ ਦਾ ਫਰਜ਼ ਬਣਦਾ, ਸਾਡਾ ਨਹੀਂ ਫਰਜ਼ ਬਣਦਾ ਵੀ ਵੇਖੋ ਤੁਸੀਂ ਵੀ ਜਾਂ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ। ਤੇ ਬਾਅਦ 'ਚ ਬਲੀਡਿੰਗ ਉਹਨਾਂ ਨੂੰ ਹੁੰਦੀ ਰਹੀ, ਜਦੋਂ ਖੂਨ ਖਤਮ ਹੋ ਗਿਆ, ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ।
ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ?
ਸਾਡੇ ਕੋਲ 4-5 ਲੱਖ ਰੁਪਏ ਲਿਆ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ
ਹਾਂਜੀ ਸਰ, ਡੈਥ ਹੀ ਹੋ ਗਈ ਉਹਦੀ। ਇਹਨਾਂ ਕੋਲ ਪਤਾ ਨਹੀਂ ਕੀ ਚੱਕਰ, ਇੰਜੈਕਸ਼ਨ ਗਲਤ ਜਾਂ ਲੱਗ ਗਿਆ ਤੇ ਉਹ ਜਿਹੜਾ ਸਟਾਫ ਆ, ਉਹ ਕੋਈ ਇੰਨਾ ਐਜੂਕੇਟਡ ਸਟਾਫ ਨਹੀਂ ਹੈਗਾ ਇਹਨਾਂ ਦਾ।
ਅੱਛਾ ਜੀ।
ਹਾਂਜੀ, ਉਹ ਐਵੇਂ ਹੀ ਰੱਖੇ ਆ ਸਾਰੇ।
ਤੁਸੀਂ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ?
ਡਾਕਟਰ ਭਜੋੜਾ ਜੀ, ਡਾਕਟਰ ਇੱਥੇ ਭਜੋੜੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਭਾਜੀ?
ਭਾਈ, ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ 112 ਨੰਬਰ ਤੇ ਕਾਲ ਕੀਤੀ, ਪੁਲਿਸ ਆਈ ਆ। ਹਾਂਜੀ।
ਜਸ਼ਨ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਬਟਾਲੇ ਦੇ। ਆਪਾਂ ਚੰਗੇ ਭਲੇ ਮੇਰੇ ਮਦਰ ਹੀ ਤੇ ਇਹ ਆਪਾਂ ਆਪਰੇਸ਼ਨ ਕਰਾਉਣ ਆਏ ਗੋਡਿਆਂ ਦਾ, ਇਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਕੀਤਾ।
ਹਾਂਜੀ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ? ਕਿਹੜਾ ਹਸਪਤਾਲ ਹੈ?
ਇਹ New Life, NULIF, New Life Ratan ਚੌਕ ਲਾਗੇ। ਇਹਨਾਂ ਨੇ ਚੰਗਾ ਭਲਾ ਆਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ। ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਂਦੇ, ਨਾ ਇਹਨਾਂ ਦਾ ਸਟਾਫ ਚੰਗਾ, ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ, ਡਾਕਟਰਾਂ ਦੀਆਂ ਅਣਗਹਿਲੀਆਂ ਵਾ। ਤੇ ਚੰਗਾ ਆਪਾਂ 6-7 ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ, ਇਹਨਾਂ ਨੇ ਬਸ ਚੁੱਪ ਕਰਕੇ ਖੂਨ ਚੜਾਤਾ। ਘਟਨਾ ਮੇਰੀ ਮਾਂ ਪੂਰੀ ਹੋ ਗਈ। ਪਹਿਲਾਂ ਪਿਓ ਵੀ ਨਹੀਂ, ਲਾਪਰਵਾਹੀ, ਅਣਗਹਿਲੀ, ਕੋਈ ਧਿਆਨ ਹੀ ਨਹੀਂ ਇਹਨਾਂ ਦਾ।
ਕਹਿੰਦੇ ਉਦੋਂ ਦੀ ਬਲੀਡਿੰਗ ਹੋਣ ਡਈ ਸੀ।
ਬਲੀਡ ਧਿਆਨ ਹੀ ਨਹੀਂ ਦਿੰਦੇ।
ਹੁਣ ਮੌਕੇ ਡਾਕਟਰ ਨੂੰ ਮਿਲੇ ਹੋ?
ਡਾਕਟਰ ਭੱਜ ਗਏ ਸਾਰੇ, ਕੋਈ ਲਾਗੇ ਮੱਥੇ ਨਹੀਂ ਲੱਗਣ ਡਿਆ।
ਕੋਈ ਸਟਾਫ ਮਿਲਿਆ ਹੈ?
ਨਾ, ਮੱਥੇ ਕੋਈ ਨਹੀਂ ਹੈਗਾ, ਭੱਜ ਗਏ ਸਾਰੇ।
ਖਾਲੀ ਹਸਪਤਾਲ।
ਹਾਂਜੀ।
ਕੀ ਗੱਲ ਹੋਈ ਬਾਬਾ ਜੀ?
ਗੱਲ ਇਹ ਆ ਬੱਕਰਾ ਹੀ ਗੋਡਿਆਂ ਦਾ, ਉਹਦਾ ਕੁੜੀ ਦਾ ਨਾ ਆਪਰੇਸ਼ਨ ਇਹਨਾਂ ਲੈਣ ਦਾ, ਸਾਡੇ ਪੁੱਛਣ ਤੋਂ ਬਗੈਰ ਹੀ ਲੈਂਦਾ ਇਹਨਾਂ ਆ ਤੁਰਨ ਨੇ ਮੇਰਾ ਲੈਣ ਦਾ ਆਪਰੇਸ਼ਨ ਹੋ ਗਿਆ ਤੇ ਸਾਰੀ ਪੇਮੈਂਟ ਆ 4 ਦਿਨ ਹੋ ਗਏ, ਸਾਰੀ ਪੇਮੈਂਟ ਆਂਦੇ ਦੇ ਦਿਓ, ਛੁੱਟੀ ਦੇਣ ਲੱਗੇ।
ਅੱਛਾ ਜੀ। ਅੱਛਾ ਜੀ।
ਆਂਦੇ ਛੁੱਟੀ ਦੇਣੀ ਆ, ਉਹ ਛੁੱਟੀ ਦੇਣ ਲੱਗਿਆ ਤੇ ਪੈਸੇ ਲੈ ਗਏ ਤੇ ਉਹ ਮੁੜ ਕੇ ਉਹਨਾਂ ਇੰਜੈਕਸ਼ਨ ਲਾ ਦਿੱਤਾ, ਪਤਾ ਨਹੀਂ ਕਿਹੜਾ ਲਾਇਆ, ਤੇ ਉਸੇ ਟਾਈਮ ਉਹ ਜਾਂਦੀ ਸੀ।
ਕਦੋਂ ਤੁਸੀਂ ਦਾਖਲ ਕਰਾਇਆ ਸੀ ਆਪਣੇ?
ਸ਼ਨੀਵਾਰ।
ਅੱਛਾ ਜੀ, ਤੇ ਹੁਣ ਕੀ ਕਹਿੰਦੇ, ਕੰਡੀਸ਼ਨ ਕਿੱਦਾਂ?
ਅਜੇ ਡਾਕਟਰ ਨਹੀਂ ਮਿਲਿਆ ਜੀ, ਭਜਾੜਾ ਉਹਦੇ।
ਉਹ ਠੀਕ ਸੀ, ਛੁੱਟੀ ਦੇ ਦਿੱਤੀ, ਪੈਸੇ ਲੈ ਲਏ ਸਾਰੇ, ਤੇ ਛੁੱਟੀ ਦੇ ਦਿੱਤੀ, ਪੈਸੇ ਸਾਰੇ ਲੈ ਲਏ ਆ।
ਹੁਣ ਉਹਨਾਂ ਕੋਲ ਇੰਜੈਕਸ਼ਨ ਗਲਤ ਲੱਗਾ ਜੀ?
ਆਹੋ, ਕੀ ਪਤਾ ਕੀ ਕੀਤਾ।
ਤੇ ਹੁਣ ਡਾਕਟਰ ਤੁਹਾਨੂੰ ਮਿਲਿਆ ਜਾਂ ਨਹੀਂ?
ਨਾ, ਮਿਲ ਨਹੀਂ ਰਿਹਾ ਡਾਕਟਰ।
2 ਵਜੇ ਦਾ ਭਗੌੜਾ ਹੋ ਗਿਆ, ਟੀਕਾ ਲਾ ਕੇ ਬਸ ਡੈਥ ਹੋ ਗਈ ਤੇ ਨਿਕਲ ਗਿਆ।
ਨਿਕਲ ਗਿਆ। ਕਿਹੜਾ ਹਸਪੀਟਲ ਹੈਗਾ ਜੀ ਇਹ? New life care.
ਆ ਦੱਸਿਓ ਪੁੱਤ ਮੈਂ।
ਨਿਊ ਲਾਈਫ ਕੇਅਰ ਬੋਲੋ ਬਾਬਾ ਜੀ, ਨਿਊ ਲਾਈਫ। ਤੁਸੀਂ ਆਓ ਭਾਈ।
ਆ ਜਾ।
ਇੱਕ ਲੇਡੀ ਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਜੋ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਗਾਇਆ ਹੋਇਆ। ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਜੀ।
ਜੋ ਵੀ ਦੋਸ਼ੀ ਪੈ ਜਾਏਗਾ, ਕਾਰਵਾਈ ਕੀਤੀ ਜਾਏਗੀ।
ਜੀ।
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ?
ਨਹੀਂ, ਡਾਕਟਰ ਸਾਹਿਬ ਹੈਗੇ ਆ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ।
ਰਣਜੀਤ ਸਿੰਘ ਕੋਈ ਸਾਹਮਣੇ ਆਇਆ ਕੋਈ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨ ਲਈ ਕਹਿ ਰਹੇ ਆ। ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ ਉਸ ਮੁਤਾਬਕ ਕਾਰਵਾਈ ਹੋਏਗੀ।
ਤੇ ਡਾਕਟਰ ਅੰਦਰ ਮੌਜੂਦ ਨੇ? ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ।
ਨਹੀਂ, ਡਾਕਟਰ ਸਾਹਿਬ ਉਹ ਗਏ ਸੀ ਕੰਮ ਕਿਤੇ ਤੇ ਉਹਨਾਂ ਨੂੰ ਬੁਲਾ ਰਹੇ ਆ, ਵਾਪਸ ਆ ਰਹੇ ਹੋ ਜੀ।
ਠੀਕ ਹੈ, thank you.